ਲੈ ਜੀ, ਕਹਾਣੀ ਸੁਣਾ ਦਈਏ ਇੱਕ।
ਹਾਂ।
ਬਹੁਤ ਸੋਹਣੀ ਕਹਾਣੀ ਆ।
ਸੁਣਾ, ਵਧੀਆ ਜੀ ਸੁਣਾਈ, ਉਹ ਨਾ ਹੋਵੇ।
ਨਹੀਂ ਨਹੀਂ ਨਹੀਂ, ਤੇਰੇ ਤੇ ਢੁਕਦੀ ਆ, ਬੜਾ 90% ਢੁਕਦੀ ਆ ਆਪਣੇ ਤੇ।
ਉਹਨਾਂ ਲੋਕ ਗਾਲਾਂ ਹੀ ਕੱਢੀ ਜਾਣ।
ਨਹੀਂ ਨਹੀਂ, ਪਿਓ ਤੇ ਪੁੱਤ ਦੀ ਬਈ ਕਹਾਣੀ ਸੁਣਾਉਣ ਲੱਗਿਆ। ਬਹੁਤ ਵੀਰੇ ਸ਼ੇਅਰ ਕਰਦੇ ਹੋ ਗੱਲਾਂ ਨੂੰ, ਧੰਨਵਾਦ ਹੈ ਇਸ ਲਈ।
ਹਾਂਜੀ।
ਆਹ ਕਹਾਣੀ ਐਂਡ ਤੱਕ ਸੁਣਿਓ ਤੇ ਸ਼ੇਅਰ ਕਰਨਾ ਨਾ ਭੁੱਲਿਓ।
ਹਾਂਜੀ।
ਪਿਓ ਹੁੰਦਾ ਤੇਰੇ ਵਾਂਗੂ ਹੀ।
ਹਾਂ।
ਹੂੰ।
ਅੱਛਾ।
ਜਮਾਂ ਤੇਰੇ ਵਾਂਗੂ ਸੁਭਾਅ ਹੈ। ਜਦੋਂ ਮੁੰਡੇ ਨੇ ਘਰੇ ਆਉਣਾ, ਹਰੇਕ ਗੱਲ ਤੋਂ ਟੋਕਦੇ ਰਹਿਣਾ, ਉਹ ਯਾਰ ਤੂੰ ਪੱਠੇ ਨਹੀਂ ਪਾਉਂਦਾ, ਤੇਰਾ ਉਹ ਕੰਮ ਪਿਆ, ਤੇਰਾ ਉਹ ਕੰਮ ਪਿਆ, ਪੱਠੇ ਵੱਢ ਲਾ, ਸਬਜ਼ੀ ਘੋਲ ਲਾ, ਰੇਹ ਪਾ ਲਾ, ਜੇ ਘਰੇ ਵੜਨਾ, ਆਹ ਲਾਈਟ ਵਾਧੂ ਚਲਾਈ ਬੈਠਾ, ਆਹ ਟੀਵੀ ਚੱਲੀ ਜਾਂਦਾ, ਆਹ ਪੱਖਾ ਐ, ਬਿੱਲ ਕੌਣ ਭਰੂਗਾ, ਪੱਖੇ ਵਾਧੂ ਚੱਲੀ ਜਾਂਦੇ ਆ, ਟੋਕਾ ਟਕਾਈ।
ਹਾਂ।
ਇਹ ਮੁੰਡਾ ਬਹੁਤ ਅੱਕਿਆ ਹੁੰਦਾ ਇਹ ਗੱਲ ਤੋਂ। ਬਈ ਯਾਰ ਘਰੇ ਜਾਣਾ, ਹਰ ਰੋਜ਼ ਗਾਲਾਂ ਹੀ ਪਈ ਜਾਂਦੀਆਂ, ਗਾਲਾਂ ਹੀ ਪਈ ਜਾਂਦੀਆਂ। ਇੱਕ ਉਹਦਾ ਪੇਪਰ ਭਰਿਆ ਹੁੰਦਾ, ਸਰਕਾਰੀ ਪੇਪਰ। ਚਲੋ ਜੀ, ਉਹਦਾ ਨੋਟੀਫਿਕੇਸ਼ਨ ਆ ਜਾਂਦਾ ਬਈ ਤੇਰਾ ਪੇਪਰ ਆ। ਇੱਕ ਇੰਟਰਵਿਊ ਹੁੰਦੀ ਆ।
ਹਾਂਜੀ।
ਇੰਟਰਵਿਊ ਦੇਣ ਜਾਂਦਾ ਜਦੋਂ ਪੂਰੀ ਤਿਆਰੀ 'ਚ, ਪੜ੍ਹ ਪੜ੍ਹਾ ਕੇ, ਤੇ ਉਹ ਕਹਿੰਦੇ ਉਹ ਬੈਠੇ ਹੁੰਦੇ ਆ, ਗੇਟ ਖੋਲ੍ਹਦਾ, ਜਿੱਥੇ ਉਹ ਬੈਠੇ ਹੁੰਦੇ ਆ, ਕੋਈ ਲਾਈਟਾਂ ਪੱਖੇ ਊਂ ਹੀ ਵਾਧੂ ਚੱਲੀ ਜਾਂਦੇ ਆ।
ਹਾਂ। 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 ਹਾਂ।
ਉਹ ਇੰਟਰਵਿਊ ਨੂੰ ਉਹਨੂੰ ਆਵਾਜ਼ ਮਾਰਦੇ ਆ, ਉਹ ਪਹਿਲਾਂ ਪੱਖੇ ਬੰਦ ਕਰਨ ਉੱਠ ਜਾਂਦਾ, ਲਾਈਟ ਬੰਦ ਕਰਨ ਉੱਠ ਜਾਂਦਾ, ਲਾਈਟਾਂ ਜਿਹੜੀਆਂ ਵਾਧੂ ਚੱਲਦੀਆਂ ਬੰਦ ਕਰਨ ਉੱਠ ਜਾਂਦਾ।
ਹਾਂ। ਹਾਂ।
7-8 ਵਾਧੂ ਲਾਈਟਾਂ ਜਿਹੜੀਆਂ ਇੱਕ ਉੱਪਰ ਜਗਦੀ ਹੁੰਦੀਆਂ ਇੰਟਰਵਿਊ ਤੇ, ਉਹਨੂੰ ਛੱਡ ਕੇ ਸਾਰੀਆਂ ਲਾਈਟਾਂ ਲੂਟਾਂ ਕਰਿਆ ਆਉਂਦਾ ਬੰਦ ਬਈ।
ਹਾਂ। ਹਾਂ।
ਬੰਦ ਜਦੋਂ ਕਰਿਆ ਆਉਂਦਾ, ਆ ਕੇ ਬਹਿਣ ਲੱਗਦਾ। ਉਹ ਕਹਿੰਦਾ ਜਾ ਵੜਾ ਬਈ। ਉਹ ਕਹਿੰਦਾ ਜੀ ਪੇਪਰ ਤਾਂ ਲਓ। ਕਹਿੰਦਾ ਪੇਪਰ ਤੇਰਾ ਹੋ ਗਿਆ, ਤੂੰ ਪਾਸ ਆ, ਅਸੀਂ ਕੈਮਰਿਆਂ 'ਚ ਵੀ ਦੇਖੀ ਜਾਂਦੇ ਬਈ ਤੂੰ ਚੰਗੇ ਦਿਮਾਗ ਵਾਲਾ ਬੰਦਾ, ਬਈ ਤੇਰੀ ਸੋਚ ਸਹੀ ਆ, ਤੂੰ ਇੰਟਰਵਿਊ ਤੇਰੀ ਕਲੀਅਰ ਆ ਹੁਣ।
ਉੱਥੇ ਬੁੜੇ ਦਾ ਕੰਮ ਦਿਮਾਗ ਕੰਮ ਕਰ ਗਿਆ।
ਹਾਂ, ਨਹੀਂ ਨਹੀਂ, ਉੱਥੇ ਉਹਨੂੰ ਯਾਦ ਆਉਂਦੀ ਆ ਬਈ ਹਾਂ ਯਾਰ ਬਈ ਗੱਲ ਤੁਹਾਨੂੰ ਇਹ ਸੁਣਾਉਣੇ ਆ ਬਈ ਮਿੱਤਰੋ, ਬਈ ਬਾਪੂ ਜਿਹੜੇ ਟੋਕਦੇ ਹੁੰਦੇ ਆ ਉਹ ਚੰਗੀ ਗੱਲ ਹੀ ਆ ਬਈ, ਉਹ ਚੰਗੀ ਗੱਲ ਹੀ ਦਿਮਾਗ 'ਚ ਪੈਂਦੀ ਆ ਤੁਹਾਡੇ ਬਈ।
ਹਾਂ। ਹਾਂ। ਹਾਂ।
ਟੋਕਾ ਟਕਾਈ ਇਹ ਫਜ਼ੂਲ ਨਹੀਂ ਗੱਲਾਂ ਬਈ, ਚੰਗੀ ਗੱਲ ਆ ਬਈ, ਇਹ ਅੱਗੇ ਕਿਤੇ ਜਾ ਕੇ ਕੰਮ ਆਉਂਦੀਆਂ ਗੱਲਾਂ ਮਤਲਬ। ਤੇ ਇਸੇ ਕਰਕੇ ਉਹ ਇੰਟਰਵਿਊ ਕਲੀਅਰ ਹੋ ਜਾਂਦਾ, ਪੇਪਰ ਹੀ ਉਹਦਾ ਕਲੀਅਰ ਹੋ ਜਾਂਦਾ, ਸਰਕਾਰੀ ਨੌਕਰੀ ਲਾ ਕੇ ਅੱਜ ਪੂਰੀਆਂ ਮੌਜਾਂ ਕਰਦਾ ਉਹ। ਆਹ ਗੱਲ ਆ ਹੈ, ਟੋਕਾ ਟਕਾਈ ਜ਼ਰੂਰੀ ਆ ਪਿਓ ਦੀ।
ਬਜ਼ੁਰਗ, ਹਾਂ, ਬੁੜਿਆਂ ਦੀ ਗੱਲ ਰਾਸ ਆ ਗਈ।
ਰਾਸ ਆ ਗਈ, ਰਾਸ ਆ ਗਈ ਬੁੜਿਆਂ ਦੀ ਗੱਲ।
ਰਾਸ ਆ ਗਈ ਬੁੜਿਆਂ ਦੀ ਗੱਲ, ਹਾਂ। ਜੇ ਟੋਕਾ ਟਕਾਈ ਨਾ ਹੋਵੇ ਤੇ ਘਰੇ ਨਹੀਂ ਵੜਦਾ ਜਵਾਕ।
ਹਾਂ, ਨਹੀਂ ਵੜਦਾ ਬਈ।
ਹਾਂ, ਘਰੇ ਨਹੀਂ ਵੜਦਾ ਜੇ ਟੋਕਾ ਟਕਾਈ।
ਬਈ ਇਸੇ ਕਰਕੇ ਗੁੱਸੇ ਗਾਸੇ ਨਾ ਹੋਇਆ ਕਰੋ ਮਿੱਤਰੋ ਇਹ ਗੱਲਾਂ ਤੇ।
ਹਾਂ।
ਮਾਂ ਪਿਓ ਦੀ ਟੋਕਾ ਟਕਾਈ ਜ਼ਰੂਰੀ ਆ, ਇਸ ਕਰਕੇ ਸਹਿ ਲੈਣੀ ਚਾਹੀਦੀ ਆ, ਗੁੱਸਾ ਪੀ ਲਿਆ ਕਰੋ, ਪਰ ਬਾਅਦ ਵਿੱਚ ਇਹ ਜ਼ਰੂਰੀ ਆ, ਬਹੁਤ ਕੰਮ ਆਉਂਦੀਆਂ ਗੱਲਾਂ ਜਿਹੜੀਆਂ ਮਾਂ ਪਿਓ ਨੇ ਸਿਖਾਤੀਆਂ। ਧੰਨਵਾਦ ਜੀ। ਕਿਵੇਂ ਲੱਗੀ ਬਾਈ ਵੀਡੀਓ ਤੇ ਸ਼ੇਅਰ ਕਰ ਦਿਓ ਭਰਾ।